ਜਿਸੇ ਕਿਸੇ ਬੱਚੇ ਨੂੰ ਬੁਖਾਰ ਚੜ੍ਹ ਜਾਂਦਾ ਹੈ ਜੀ, ਜਾਂ ਚੇਚਕ ਨਿਕਲ ਜਾਂਦਾ, ਖਸਰਾ ਨਿਕਲ ਜਾਂਦਾ, ਟਾਈਫਾਇਡ ਬੁਖਾਰ ਹੋ ਜਾਂਦਾ ਜਾਂ ਕਿਸੇ ਤਰ੍ਹਾਂ ਦੀ ਖਾਜ ਖੁਜਲੀ ਹੋ ਜਾਂਦੀ ਹੈ, ਉਹਦੀ ਰਾਹਤ ਪਾਉਣ ਵਾਸਤੇ ਮਾਤਾ ਕੋਲ ਆਉਂਦੇ ਵੀ ਸ਼ੀਤਲਾ ਮਾਤਾ ਜੀ ਠੰਡੇ ਝੋਲੇ ਦੇਵੇ। ਔਰ ਜਿਹਦੀ ਖਾਂਸੀ ਠੀਕ ਨਹੀਂ ਹੁੰਦੀ, ਬਸੰਤੀ ਮਾਤਾ ਜੀ ਦੇ ਆ ਕੇ ਮੱਥਾ ਟੇਕਦਾ ਜੀ। ਤੇ ਜਾਂਦੇ ਇਸ ਵਾਰ ਜਿਹੜਾ ਬਾਸੜਿਆਂ ਦਾ ਮੇਲਾ ਹੈ, 26 ਮਾਰਚ ਦਿਨ ਮੰਗਲਵਾਰ ਨੂੰ ਜਿਹੜਾ ਮੇਨ ਬੜਾ ਬਾਸੜਿਆ ਹੈਗਾ, ਉਹ ਸੋਮਵਾਰ ਪੱਕੇਗਾ ਜੀ 25 ਮਾਰਚ ਸ਼ਾਮ ਨੂੰ ਤੇ 26 ਮਾਰਚ ਨੂੰ ਮੱਥਾ ਟੇਕਿਆ ਜਾਏਗਾ ਉਹਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡੇ ਨਾਲ ਰਵਨੀਤ ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪਟਿਆਲਾ ਸ਼ਹਿਰ ਦੇ ਸਨੌਰੀ ਅੱਡੇ ਦੇ ਵਿੱਚ ਸਥਿਤ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ, ਜੋ ਕਿ ਕਿਹਾ ਜਾਂਦਾ ਹੈ ਕਿ ਤਕਰੀਬਨ 100 ਸਾਲ ਦੇ ਨੇੜੇ ਦਾ ਪੁਰਾਣਾ ਮੰਦਿਰ ਹੈ। ਤੇ ਬਾਕੀ ਇਸ ਦੇ ਇਤਿਹਾਸ ਬਾਰੇ ਜਾਣਦੇ ਹਾਂ ਮੰਦਿਰ ਦੇ ਪੁਜਾਰੀ ਤੋਂ। ਜਿਵੇਂ ਕਿ ਇਸ ਮੰਦਿਰ ਦੇ ਬਾਰੇ ਆਪਾਂ ਜਾਣਕਾਰੀ ਤੁਹਾਡੇ ਤੋਂ ਲਵਾਂਗੇ ਕਿ ਇਹ ਮੰਦਿਰ ਕਿੰਨੇ ਕੁ ਸਾਲ ਪੁਰਾਣਾ?
ਹਾਂਜੀ, ਮੇਰਾ ਨਾਮ ਹੈ ਜੀ ਚਮਨ ਲਾਲ, ਸ਼ੀਤਲਾ ਮਾਤਾ ਮੰਦਿਰ का पुजारी हूँ जी मैं। ये मंदिर तकरीबन कोई 90-95 साल पुराना मंदिर है, शीतला माता जी का और बसंती माता जी का। ठीक है जी।
ਤੇ ਸਰ, ਇਸ ਮੰਦਿਰ ਦੀ ਸ਼ੁਰੂਆਤ ਜਿਵੇਂ ਕਹਿ ਲਈਏ ਆਪਾਂ ਵੀ ਇਸ ਮੰਦਿਰ ਦੀ ਸਥਾਪਨਾ ਕਿਵੇਂ ਹੋਈ?
ਇਹ ਸਾਡੇ ਦਾਦਾ ਜੀ ਦੇ ਟਾਈਮ ਤੇ ਹੋਈ ਸੀ ਜੀ ਇਸ ਮੰਦਿਰ ਦੀ ਸਥਾਪਨਾ। ਹਾਂਜੀ, 1965 ਦੇ ਵਿੱਚ ਹੋਈ ਹੈ ਇਸ ਮੰਦਿਰ 'ਚ ਸਥਾਪਨਾ। ਇਸ ਤੋਂ ਪਹਿਲਾਂ ਮਾਤਾ ਦਾ ਥਾਨ ਹੁੰਦਾ ਸੀ ਉਰੇ। ਇਹ ਸਾਡੇ ਦਾਦਾ ਜੀ ਕੋਲ ਤਕਰੀਬਨ ਇਹ 1935 ਦੇ ਟਾਈਮ ਦਾ ਮੰਦਿਰ ਹੈ। ਇਹ 1935 ਜਾਂ 1938 ਕੁ ਦੇ ਸਨ ਦਾ ਮੰਦਿਰ ਸਾਡੇ ਪਾਸ ਹੀ ਹੈ, ਸਾਡੇ ਦਾਦਾ ਜੀ ਕੋਲ। ਪਹਿਲੇ ਸਾਡੇ ਦਾਦਾ ਜੀ ਪੂਜਾ ਕਰਦੇ ਸੀ ਇਸ ਮੰਦਿਰ 'ਚ, ਉਸ ਤੋਂ ਬਾਅਦ ਫਿਰ ਸਾਡੇ ਫਾਦਰ ਸਾਹਿਬ ਤੇ ਅਸੀਂ ਹੁਣ ਦੋ ਭਾਈ ਹੈ, ਅਨਿਲ ਕੁਮਾਰ ਜੀ ਤੇ ਚਮਨ ਲਾਲ ਜੀ, ਅਸੀਂ ਦੋਨੋਂ ਭਾਈ ਕਰਦੇ ਹਾਂ, ਸਾਡੇ ਨਾਲ ਮੰਮੀ ਵੀ ਕਰਦੇ ਹਾਂ।
ਤੇ ਸਰ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਇੱਕ ਥਾਨ ਹੁੰਦਾ ਸੀ, ਉਸ ਦੀ ਥੋੜ੍ਹੀ ਜਿਹੀ ਡਿਟੇਲ ਕਿ ਕਿਵੇਂ ਮਤਲਬ ਅੱਗੇ ਵਧਿਆ ਇਹ ਮੰਦਿਰ?
ਇਹ ਥਾਨ ਦਾ 1935 'ਚ ਸੀਗਾ ਜੀ। ਫਿਰ ਉਸ ਤੋਂ ਬਾਅਦ 1965 ਦੇ ਵਿੱਚ ਇਸ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਹੋਈ ਹੈ ਜੀ ਚਾਰ ਮਾਤਾਵਾਂ ਦੀ, ਸ਼ੀਤਲਾ ਮਾਤਾ ਜੀ, ਬਸੰਤੀ ਮਾਤਾ ਜੀ, ਕਪੂਰੀ ਮਾਤਾ ਜੀ ਤੇ ਸੰਤੋਸ਼ੀ ਮਾਤਾ ਜੀ। ਹਾਂਜੀ।
ਤੇ ਸਰ, ਇਸ ਮੰਦਿਰ ਦੀ ਮਾਨਯਤਾ ਕੀ ਹੈ ਕਿ ਜਿਵੇਂ ਕਿ ਲੋਕ ਆਉਂਦੇ ਨੇ, ਮੱਥਾ ਟੇਕਦੇ ਨੇ, ਕਿਸ ਆਸ ਨਾਲ ਆਉਂਦੇ ਨੇ, ਕੀ ਮਾਨਯਤਾ ਹੈ ਇਸ ਦੀ?
ਜਿਸੇ ਕਿਸੇ ਬੱਚੇ ਨੂੰ ਬੁਖਾਰ ਚੜ੍ਹ ਜਾਂਦਾ ਹੈ ਜੀ, ਜਾਂ ਚੇਚਕ ਨਿਕਲ ਜਾਂਦਾ, ਖਸਰਾ ਨਿਕਲ ਜਾਂਦਾ, ਟਾਈਫਾਇਡ ਬੁਖਾਰ ਹੋ ਜਾਂਦਾ ਜਾਂ ਕਿਸੇ ਤਰ੍ਹਾਂ ਦੀ ਖਾਜ ਖੁਜਲੀ ਹੋ ਜਾਂਦੀ ਹੈ, ਉਹਦੀ ਰਾਹਤ ਪਾਉਣ ਵਾਸਤੇ ਮਾਤਾ ਕੋਲ ਆਉਂਦੇ ਵੀ ਸ਼ੀਤਲਾ ਮਾਤਾ ਜੀ ਠੰਡੇ ਝੋਲੇ ਦੇਵੇ। ਔਰ ਜਿਹਦੀ ਖਾਂਸੀ ਠੀਕ ਨਹੀਂ ਹੁੰਦੀ, ਬਸੰਤੀ ਮਾਤਾ ਜੀ ਦੇ ਆ ਕੇ ਮੱਥਾ ਟੇਕਦਾ ਜੀ, ਜਿਹਦੀ ਖਾਂਸੀ ਠੀਕ ਵਾਸਤੇ। ਇਸ ਕਰਕੇ ਲੋਕੀ ਆਉਂਦੇ ਆ ਉਰੇ ਮੰਦਿਰ 'ਚ ਮੱਥਾ ਟੇਕਣ, ਨਾਲ ਝਾੜਾ ਕਰਾਉਂਦੇ ਜੀ ਕਿ ਮਾਤਾ ਰਾਣੀ ਉਹਨਾਂ ਨੂੰ ਠੰਡ ਪਾਵੇ ਜੀ।
ਤੇ ਸਰ, ਇਸ ਮੰਦਿਰ ਜਿਵੇਂ ਕਿ ਮੇਨ ਚੌਂਕ ਦੇ ਵਿੱਚ ਮੰਦਿਰ ਇਹ ਪੈ ਜਾਂਦਾ, ਬੜਾ ਵਧੀਆ ਹੀ ਮੰਦਿਰ ਹੈ। ਤੇ ਇਸ ਮੰਦਿਰ ਦੇ ਵਿੱਚ ਤਿਉਹਾਰ ਕਿਹੜੇ ਮਨਾਏ ਜਾਂਦੇ ਨੇ?
ਤੇ ਜਾਂਦੇ ਇਸ ਵਾਰ ਜਿਹੜਾ ਬਾਸੜਿਆਂ ਦਾ ਮੇਲਾ ਹੈ, 26 ਮਾਰਚ ਦਿਨ ਮੰਗਲਵਾਰ ਨੂੰ ਜਿਹੜਾ ਮੇਨ ਬੜਾ ਬਾਸੜਿਆ ਹੈਗਾ, ਉਹ ਸੋਮਵਾਰ ਪੱਕੇਗਾ ਜੀ 25 ਮਾਰਚ ਸ਼ਾਮ ਨੂੰ ਤੇ 26 ਮਾਰਚ ਨੂੰ ਮੱਥਾ ਟੇਕਿਆ ਜਾਏਗਾ ਉਹਦਾ, ਸ਼ੀਤਲਾ ਮਾਤਾ ਦੇ ਜੀ। ਸਾਰੇ ਸ਼ਰਧਾਲੂਆਂ ਨੂੰ ਬੇਨਤੀ ਹੈ ਕਿ ਐਨ ਜ਼ਿਆਦਾ ਤੋਂ ਜ਼ਿਆਦਾ ਸੰਗਤ ਆਉਣ, ਸਾਰੇ ਪਰਿਵਾਰ ਨਾਲ ਮੱਥਾ ਟੇਕਣ ਜੀ।